ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਮੈਂ ਤੁਹਾਨੂੰ ਪਰਸੋਂ ਇੱਕ ਵੀਡੀਓ ਵਿੱਚ ਦੱਸਿਆ ਸੀ ਕਰੀਮ ਬਾਰੇ ਕਿ ਜਿਹੜੀ ਮੈਂ ਖੁਦ ਘਰ ਤਿਆਰ ਕੀਤੀ, ਕਿਸ ਚੀਜ਼ ਤੋਂ ਕੀਤੀ ਹੈ, ਕਿਵੇਂ ਕੀਤੀ ਹੈ, ਤੁਹਾਡੇ ਨਾਲ ਲਾਈਵ ਪ੍ਰੂਫ ਦੱਸਦੀ ਹਾਂ। ਤੇ ਸੱਚ ਜਾਣਿਓ, ਇਹ ਕਰੀਮ ਲਗਾ ਕੇ ਨਾ ਤੁਸੀਂ ਲੱਖਾਂ ਵਾਲੇ ਫੇਸ਼ੀਅਲ ਵੀ ਕਰਵਾ ਲੋਗੇ ਨਾ, ਉਹਨੂੰ ਵੀ ਮਾਤ ਦੇਗੀ ਇਹ ਵਾਲੀ ਕਰੀਮ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਹੈ, ਉਹੀ ਤੁਹਾਡੇ ਨਾਲ ਆਪਾਂ ਅੱਜ ਸ਼ੇਅਰ ਕਰਨ ਲੱਗੇ ਹਾਂ। ਵੀਡੀਓ ਤੇ ਜਿਹੜੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਤੇ ਜਿਹੜੀ ਨੋਟੀਫਿਕੇਸ਼ਨ ਹੋਏ ਤੁਹਾਡੇ ਤੱਕ ਪਹਿਲੇ ਪਹੁੰਚੇਗੀ ਤੇ ਫਿਰ ਸਾਰੀਆਂ ਵੀਡੀਓ ਤੁਹਾਨੂੰ ਜਿਹੜੀਆਂ ਨੇ ਸ਼ੋਅ ਹੋਣਗੀਆਂ। ਤੇ ਲਓ ਜੀ, ਵੀਡੀਓ ਇੰਨੀ ਵਧੀਆ ਇੰਟਰਸਟਿੰਗ ਵੀਡੀਓ ਹੈ, ਮਤਲਬ ਕਿ ਬਹੁਤ ਵਧੀਆ ਉਹਨਾਂ ਲਈ ਜਿਨ੍ਹਾਂ ਦੇ ਛਾਈਆਂ, ਦਾਗ ਧੱਬੇ ਹੈ ਨਾ, pigmentation, ਮਲਾਜ਼ਮਾ, ਉਹ ਸਭ ਨੂੰ ਇਹ ਕਰੀਮ ਠੀਕ ਕਰਦੀ ਹੈ। ਕਿਵੇਂ ਬਣਦੀ ਹੈ, ਕਿਸ ਚੀਜ਼ ਦੀ ਬਣਾਈ ਹੋਈ ਹੈ, ਉਹੀ ਤੁਹਾਡੇ ਨਾਲ ਲੱਗੇ ਹਾਂ ਸ਼ੇਅਰ ਕਰਨ ਵਾਸਤੇ। ਤੇ ਲਓ ਜੀ, ਇਹਦੇ ਲਈ ਆਪਾਂ ਲਿਆ ਏ ਦੇਸੀ ਘਿਓ ਗਾਂ ਦੇ ਦੁੱਧ ਦਾ, ਦੇਸੀ ਘਿਓ, ਠੀਕ ਹੈ ਜੀ, ਦੇਸੀ ਘਿਓ ਗਾਂ ਦੇ ਦੁੱਧ ਦਾ ਲਿਆ ਏ। ਇਹ ਤਾਂਬੇ ਦਾ ਲੋਟਾ ਜਿਹਨੂੰ ਆਪਾਂ ਗੜਵੀ ਵੀ ਬੋਲ ਦਿੰਦੇ ਹਾਂ, ਤੇ ਨਾਲ ਲਿਆ ਠੰਡਾ ਪਾਣੀ ਔਰ ਲਈ ਹੈ ਥਾਲੀ। ਥਾਲੀ ਤੁਸੀਂ ਚਾਹੇ ਸਟੀਲ ਦੀ ਵੀ ਲੈ ਸਕਦੇ ਹੋ ਤੇ ਚਾਹੇ ਤੁਸੀਂ ਜਿਹੜੀ ਤਾਂਬੇ ਦੀ ਥਾਲੀ ਹੁੰਦੀ ਹੈ ਨਾ, ਜਿਹਨੂੰ ਆਪਾਂ ਕਹਿਣ ਦੀ ਥਾਲੀ ਕਹਿੰਦੇ ਹਾਂ ਨਾ, ਉਹ ਵੀ ਲੈ ਸਕਦੇ ਹੋ। ਤੇ ਇਹਦੇ ਨਾਲ ਜਿਹੜੀ ਕਰੀਮ ਹੁਣ ਤਿਆਰ ਹੋਊਗੀ ਨਾ, ਮੈਂ ਕਹਿੰਦੀ ਇੰਨੀ ਵਧੀਆ ਬੈਸਟ ਕਰੀਮ, ਇੰਨੀਆਂ ਭੈਣਾਂ ਦੀਆਂ ਛਾਈਆਂ, ਇੰਨੇ ਲੋਕਾਂ ਦੀ ਛਾਈਆਂ ਠੀਕ ਹੋਈਆਂ ਨੇ, ਲਾਈਵ ਪ੍ਰੂਫ ਹੈ। ਦੇਸੀ ਨੁਸਖਾ ਇਹ ਬਹੁਤ ਹੀ ਵਧੀਆ ਕਾਰਗਿਲ ਹੈ। ਤੇ ਇਹ ਦੇਖੋ, ਇੱਦਾਂ ਆਪਾਂ ਦੇਸੀ ਘਿਓ ਪਾ ਕੇ ਤੇ ਜਿਹੜਾ ਇਹ ਤਾਂਬੇ ਦਾ ਲੋਟਾ ਹੈ ਨਾ, ਜਾਣੀ ਕਿ ਜਿਹੜੀ ਗੜਵੀ ਲੋਟਾ, ਇਹਨੂੰ ਇੱਦਾਂ ਘੁਮਾਉਣਾ ਹੈ। ਇਹ ਤੁਸੀਂ 100 ਵਾਰ ਮਤਲਬ ਕਿ ਘੁਮਾ ਦੇਣਾ ਇੱਦਾਂ ਇੱਦਾਂ 100 ਵਾਰ ਘੁਮਾ ਦੇਣਾ। ਹੁਣ ਆਪਾਂ 100 ਵਾਰ ਤੁਹਾਨੂੰ ਗਿਣ ਕੇ ਤਾਂ ਨਹੀਂ ਦੱਸਿਆ, ਕਿਉਂਕਿ ਫਿਰ ਤਾਂ ਵੀਡੀਓ ਬੜੀ ਲੰਬੀ ਹੋ ਜਾਣੀ ਸੀ। ਇਸ ਕਰਕੇ ਆਪਾਂ 6-7 ਮਿੰਟ ਦੀ ਵੀਡੀਓ ਬਣਾ ਕੇ ਮੈਂ ਕਿਹਾ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਪਹਿਲਾਂ ਮੈਂ ਬਣਾਈ ਹੋਈ ਕਰੀਮ, ਇਹ ਸਪੈਸ਼ਲ ਤੁਹਾਡੇ ਲਈ ਵੀਡੀਓ ਬਣਾਉਣ ਵਾਸਤੇ ਮੈਂ ਇਹ ਵਾਲੀ ਕਰੀਮ ਬਣਾਉਣ ਲੱਗੀ ਹਾਂ ਕਿ ਚਲੋ ਮੇਰੀਆਂ ਭੈਣਾਂ ਨੂੰ ਕੁਛ ਫਾਇਦਾ ਹੋਵੇ। ਇੰਨੀਆਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਾਉਂਦੀਆਂ ਨੇ, ਇੰਨੇ ਮਹਿੰਗੇ ਮਹਿੰਗੇ ਫੇਸ਼ੀਅਲ ਕਰਵਾਉਂਦੀਆਂ ਨੇ, ਫਿਰ ਵੀ ਕੋਈ ਵੀ ਅਸਰ ਨਹੀਂ ਹੁੰਦਾ ਹੈਗਾ ਫੇਸ 'ਤੇ, ਹੈ ਨਾ। ਅਤੇ ਇਹ ਜਦੋਂ ਕਰੀਮ ਤੁਸੀਂ ਲਗਾਓਗੇ ਨਾ, ਇਹ ਨਾਈਟ ਨੂੰ ਲਗਾਉਣੀ ਹੈ, ਸੌਣ ਲੱਗਿਆਂ ਲਗਾਉਣੀ ਮਤਲਬ ਕਿ, ਅਤੇ ਇੰਨੀ ਵਧੀਆ ਕਰੀਮ ਹੈ ਨਾ, ਬਹੁਤ ਹੀ ਵਧੀਆ। ਅਤੇ ਇਹਨੂੰ ਮਤਲਬ ਕਿ ਆਪਾਂ 100 ਵਾਰ ਜਦੋਂ ਘੁਮਾ ਦੇਣਾ ਹੈ, ਉਸ ਤੋਂ ਬਾਅਦ ਇਹਦੇ ਵਿੱਚ ਠੰਡਾ ਪਾਣੀ ਪਾਉਣਾ ਹੈ, ਐਨ ਚਿਲਡ ਪਾਣੀ, ਠੰਡਾ ਠੰਡਾ ਪਾਣੀ ਪਾ ਕੇ ਫਿਰ ਇਹਨੂੰ ਆਪਾਂ 60-70 ਵਾਰੀ, 50 ਵਾਰੀ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਇਹਨੂੰ ਇੱਦਾਂ ਘੁਮਾਈ ਜਾਣਾ ਹੈ, ਘੁਮਾਈ ਜਾਣਾ ਹੈ। ਅਤੇ ਇਹ ਇੱਕ ਨਾ ਐਸੀ ਕਰੀਮ ਬਣ ਕੇ ਤਿਆਰ ਹੋ ਜਾਂਦੀ ਹੈ, ਐਸੀ ਕਰੀਮੀ ਫੋਮ 'ਚ ਬਣ ਕੇ ਤਿਆਰ ਹੋ ਜਾਂਦੀ ਹੈ ਕਿ ਮੈਂ ਕਹਿੰਦੀ ਹਾਂ ਹਾਏ ਹਾਏ, ਇੰਨਾ ਸੋਹਣਾ ਗਲੋ ਚਿਹਰੇ 'ਤੇ ਆਉਂਦਾ ਹੈ। ਇੰਨੀ ਵਧੀਆ ਕਰੀਮ ਹੈ ਨਾ, ਰਾਤ ਨੂੰ ਲਗਾ ਕੇ ਛੱਡ ਦੇਣੀ ਹੈ, ਬਸ ਮਸਾਜ ਕਰ ਲੈਣੀ ਚੰਗੀ ਤਰ੍ਹਾਂ।
ਅਤੇ ਮਸਾਜ ਕਰਨ ਤੋਂ ਬਾਅਦ ਸਵੇਰੇ ਜਦੋਂ ਤੁਸੀਂ ਫੇਸ ਆਪਣਾ ਵੋਸ਼ ਕਰੋਗੇ ਨਾ, ਜਿਹੜਾ ਵੀ ਤੁਸੀਂ ਕੋਈ ਮਤਲਬ ਕਿ ਫੇਸ ਵੋਸ਼ ਵਰਤਦੇ ਹੋ ਜਾਂ ਸੋਪ ਵਰਤਦੇ ਹੋ ਹੈ ਨਾ, ਜਦੋਂ ਤੁਸੀਂ ਫੇਸ ਵੋਸ਼ ਕਰੋਗੇ ਨਾ, ਫਿਰ ਤੁਸੀਂ ਦੇਖਿਓ ਕਿੰਨਾ ਸੋਹਣਾ ਗਲੋ ਆਉਂਦਾ ਚਿਹਰੇ 'ਤੇ, ਕਿੰਨਾ ਨਿਖਾਰ ਆਉਂਦਾ ਏ। ਮੈਂ ਕਹਿੰਦੀ ਇੰਨੀ ਵਧੀਆ ਕਰੀਮ ਕਿਤੇ ਨਹੀਂ ਦੇਖੀ ਹੋਣੀ ਜਿੰਨੀ ਇਹ ਵਧੀਆ ਕਰੀਮ ਹੈ ਨਾ। ਅਤੇ ਇਹ ਸਾਡੇ ਇੱਥੇ ਪੰਸਾਰੀ ਨੇ, ਉਹਨਾਂ ਨੇ ਇਹ ਦੱਸਿਆ ਸੀਗਾ ਨੁਸਖਾ ਪੰਸਾਰੀਆਂ ਨੇ। ਅਤੇ ਆਹ ਦੇਖੋ, ਇਹ ਹੁਣ ਮੈਂ ਮਤਲਬ ਕਿ ਮੈਨੂੰ ਲੱਗਦਾ 250-300 ਵਾਰ ਮੈਂ ਇਹਨੂੰ ਗੜਵੀ ਨੂੰ ਘੁਮਾ ਦਿੱਤਾ, ਇਹਨੂੰ ਲੋਟੇ ਨੂੰ ਘੁਮਾ ਘੁਮਾ ਕੇ, ਅਤੇ ਜਿਹੜੀ ਕਰੀਮ ਹੈ ਬਿਲਕੁਲ ਤਿਆਰ ਕਰ ਲਈ ਹੈ। ਅਤੇ ਹੁਣ ਇਹਨੂੰ ਕੀ ਕਰਨਾ, ਠੰਡਾ ਪਾਣੀ ਪਾ ਕੇ ਅਤੇ ਇਹਨੂੰ 2-3 ਵਾਰੀ ਆਪਾਂ ਇੱਦਾਂ ਧੋ ਲੈਣਾ ਹੈ। ਕਰੀਮੀ ਜਿਹੜਾ ਫੋਮ ਹੈ ਉਹ ਨੀਚੇ ਬੈਠ ਚੁੱਕਿਆ ਥਾਲੀ 'ਤੇ, ਔਰ ਜਿਹੜਾ ਪਾਣੀ ਹੈ ਨਾ ਉਹ ਆਪਾਂ ਇਹਨੂੰ ਉਤਾਰ ਲਿਆ ਉੱਤੋਂ। ਅਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਹ ਦੇਖੋ ਪਾਣੀ ਸਾਰਾ ਮੈਂ ਉਤਾਰ ਲਿਆ ਠੰਡਾ। 2-3 ਵਾਰੀ ਪਾਣੀ ਪਾਉਣਾ ਆਪਾਂ, ਮਤਲਬ ਕਿ ਜਦੋਂ ਘੁਮਾਉਣਾ ਹੈ ਨਾ, 100 ਵਾਰ ਘੁਮਾ ਕੇ ਫਿਰ ਪਾਣੀ ਪਾ ਕੇ ਫਿਰ ਇਹਨੂੰ ਘੁਮਾਉਣਾ ਹੈ। ਫਿਰ ਉਸ ਤੋਂ ਬਾਅਦ 50-60 ਵਾਰੀ ਘੁਮਾ ਕੇ ਗੜਵੀ ਨੂੰ ਫਿਰ ਪਾਣੀ ਪਾ ਕੇ ਫਿਰ ਪਾਣੀ ਉਤਾਰ ਦੇਣਾ ਹੈ। 3-4 ਵਾਰੀ ਸਿਰਫ ਇਹ ਜਿਹੜਾ ਘਿਓ ਹੈ ਨਾ, ਦੇਸੀ ਘਿਓ, ਇਹਨੂੰ ਧੋਣਾ ਹੈ, ਮਤਲਬ ਕਿ ਇਹਨੂੰ ਵੋਸ਼ ਕਰਨਾ ਹੈ। ਅਤੇ ਇਹ ਵੋਸ਼ ਹੋਈ ਜਾਣਾ ਅਤੇ ਜਿਹੜਾ ਇਹਦਾ ਐਕਸਟਰਾ ਜਿਹੜਾ ਓਇਲ ਹੁੰਦਾ ਉਹ ਖਤਮ ਹੋ ਜਾਣਾ ਹੈ ਅਤੇ ਜਿਹੜੀ ਕਰੀਮ ਹੈ ਨਾ ਉਹ ਦੇਖੋ ਇੰਨੀ ਵਧੀਆ ਬਣ ਕੇ ਇਹ ਰੈਡੀ ਹੋ ਜਾਣੀ। ਇਹਦਾ ਕਲਰ ਬਿਲਕੁਲ ਚੇਂਜ ਹੋ ਜਾਣਾ, ਇਹਦਾ ਕਲਰ ਬਿਲਕੁਲ ਮਤਲਬ ਕਿ ਚੇਂਜ ਹੋ ਜਾਣਾ। ਅਤੇ ਆਹ ਦੇਖੋ, ਆਹ ਕਰੀਮ ਹੈ, ਇਹਨੂੰ ਲਗਾ ਕੇ ਜਦੋਂ ਫੇਸ 'ਤੇ ਰਾਤ ਨੂੰ ਤੁਸੀਂ ਮਸਾਜ ਕਰੋਗੇ, ਜਿਹੜੀਆਂ ਝੁਰੜੀਆਂ ਹੁੰਦੀਆਂ ਨੇ ਹੈ ਨਾ, ਉਹ ਵੀ ਠੀਕ ਹੋ ਜਾਣਗੀਆਂ, ਰਿੰਕਲ ਠੀਕ ਹੋ ਜਾਣਗੇ। pigmentation ਛਾਈਆਂ ਵਾਸਤੇ ਕਾਰਗਿਲ ਹੈ। ਤੁਸੀਂ ਇਹ ਕਰੀਮ ਇੱਕ ਵਾਰੀ 2 ਚਮਚ ਘਿਓ ਦੇ ਲੈਣੇ, ਕੋਈ ਜ਼ਿਆਦਾ ਨਹੀਂ ਹੈਗਾ ਕੁਛ ਵੀ ਇਹਦੇ ਵਿੱਚ, ਇੰਨੇ ਪੈਸਿਆਂ ਵਾਲੀ ਗੱਲ ਨਹੀਂ ਹੈਗੀ। 2 ਘਿਓ ਅਤੇ ਆਮ ਘਿਓ ਤਾਂ ਹੁੰਦਾ ਹੀ ਆਪਣੇ ਘਰਾਂ ਵਿੱਚ ਹੈ ਨਾ, ਅਤੇ ਬਸ 2 ਚਮਚੇ ਘਿਓ ਦੇ ਲਓ ਅਤੇ ਹਫ਼ਤੇ ਡੇਢ ਦੀ, ਕਿਉਂਕਿ ਇਹ ਖਰਾਬ ਵੀ ਨਹੀਂ ਹੁੰਦੀ। ਇਹ ਤਾਂ ਤੁਹਾਨੂੰ ਪਤਾ ਵੀ ਦੇਸੀ ਘਿਓ ਖਰਾਬ ਨਹੀਂ ਹੁੰਦਾ। ਇਹਨੂੰ ਆਪਾਂ ਫਰਿੱਜ ਵਿੱਚ ਰੱਖ ਦੇਣਾ ਹੈ। ਫਰਿੱਜ 'ਚ ਰੱਖ ਕੇ ਜਦੋਂ ਸਵੇਰੇ ਉੱਠੇ, ਰਾਤ ਨੂੰ ਸੌਣ ਲੱਗਿਆ ਥੋੜ੍ਹਾ ਜਿਹਾ ਲਿਆ ਅਤੇ ਇੱਦਾਂ ਇਹਨੂੰ ਮਸਾਜ ਕਰ ਦੇਣਾ। ਦੇਖੋ ਮੇਰੇ ਮਤਲਬ ਕਿ ਹੱਥ ਦਾ ਕਲਰ ਦੇਖੋ ਕਿੰਨਾ ਬਰਾਈਟ ਲੱਗ ਰਿਹਾ, ਕਿੰਨਾ ਵਧੀਆ ਲੱਗ ਰਿਹਾ। ਕੋਈ ਵੀ ਇਹਦੇ ਨਾਲ ਇੰਨਾ ਥਿੰਦਾ ਨਹੀਂ ਹੈਗਾ ਜਿਵੇਂ ਦੇਸੀ ਘਿਓ 'ਚ ਹੁੰਦਾ, ਕਿਉਂਕਿ ਪਾਣੀ ਨਾਲ ਧੋ ਧੋ ਕੇ ਉਹਦੀ ਥੰਧਿਆਈ ਖਤਮ ਹੋ ਜਾਂਦੀ ਹੈ। ਅਤੇ ਉਮੀਦ ਹੈ ਕਿ ਤੁਹਾਨੂੰ ਇਹ ਬਹੁਤ ਵਧੀਆ ਲੱਗੀ ਹੋਵੇਗੀ ਹੈ ਨਾ ਕਰੀਮ ਬਣਾਈ। ਅਤੇ ਇੱਕ ਕਰੀਮ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ, ਇਹ ਕਰੀਮ ਮੈਂ ਤਾਂ ਸ਼ੇਅਰ ਕਰਨ ਲੱਗੀ ਹਾਂ, ਜਿਹੜੀਆਂ ਕੁੜੀਆਂ ਹੁੰਦੀਆਂ ਨੇ 16, 17, 18 ਸਾਲਾਂ ਦੀਆਂ ਹੈ ਨਾ, ਮੁੰਡੇ ਕੁੜੀਆਂ, ਉਹਨਾਂ ਦੇ ਪਿੰਪਲ ਹੁੰਦੇ ਅਤੇ ਪਿੰਪਲਾਂ ਦੇ ਦਾਗ ਹੋ ਜਾਂਦੇ ਆ। ਇਹ ਕਰੀਮ ਜਿਹੜੀ ਹੈ ਨਾ, ਇਹ ਜੈਲ ਹੈ ਇੱਕ, ਅਤੇ ਜੈਲ ਹੈ, ਬਹੁਤ ਵਧੀਆ ਜੈਲ ਹੈ। ਕਲੀਨਜੋਲ ਇਹਦਾ ਨਾਮ ਹੈ, ਕਲੀਨਜੋਲ, ਕਲੀਨਜੋਲ ਜੈਲ ਹੈ। ਇਹ ਕਿਸੇ ਵੀ ਮੈਡੀਕਲ ਸਟੋਰ 'ਚ ਮਿਲ ਜਾਂਦੀ ਹੈ ਕਲੀਨਜੋਲ, ਔਰ 50 ਰੁਪਏ ਦੀ ਸਿਰਫ ਆਉਂਦੀ ਹੈ। ਜੈਲ ਹੈ, ਕੋਈ ਟਿਊਬ ਨਹੀਂ ਹੈਗੀ, ਕੋਈ ਕਰੀਮ ਨਹੀਂ, ਇਹ ਜੈਲ ਹੈ। ਇਹਨੂੰ ਰਾਤ ਨੂੰ ਅਪਲਾਈ ਕਰਨਾ ਅਤੇ ਜਿਹੜੀਆਂ ਬੱਚੀਆਂ ਦੇ, ਜਿਹਨਾਂ ਮੁੰਡਿਆਂ ਦੇ ਚਿਹਰੇ 'ਤੇ ਪਿੰਪਲ ਹੁੰਦੇ ਨੇ, ਉਹ ਠੀਕ ਹੋ ਜਾਂਦੇ ਨੇ ਅਤੇ ਦਾਗ ਧੱਬੇ ਜਿਹੜੇ ਹੁੰਦੇ ਨੇ ਉਹ ਵੀ ਠੀਕ ਹੋ ਜਾਂਦੇ ਨੇ।
ਤੇ ਬਾਕੀ ਆਹ ਜਿਹੜੀ ਮੈਂ ਕਰੀਮ ਬਣਾਈ, ਮੈਂ ਤੁਹਾਨੂੰ ਲਾ ਕੇ ਦਿਖਾਉਂਦੀ ਹਾਂ। ਦੇਖੋ, ਇਹਨੂੰ ਫਰਿੱਜ 'ਚ ਰੱਖ ਦੇਣਾ ਹੈ ਤੇ ਇਹ ਜੰਮ ਜਾਂਦੀ, ਮਤਲਬ ਕਿ ਤੁਹਾਨੂੰ ਪਤਾ ਹੀ ਫਰਿੱਜ 'ਚ ਘਿਓ ਜਿਹੜਾ ਜੰਮ ਜਾਂਦਾ ਹੈ। ਤੇ ਇਹਦਾ ਜਿਹੜਾ ਐਕਸਟਰਾ ਥਿੰਦਾ ਹੁੰਦਾ ਨਾ, ਥੰਧਿਆਈ ਹੁੰਦੀ ਹੈ, ਜਿਹੜਾ ਐਕਸਟਰਾ ਓਇਲ ਹੁੰਦਾ ਉਹ ਖਤਮ ਹੋ ਚੁੱਕਿਆ ਹੈ ਤੇ ਇਹ ਕਰੀਮੀ ਫੋਰਮ 'ਚ ਬਣ ਚੁੱਕਾ ਹੈ। ਤੇ ਇੱਦਾਂ ਰਾਤ ਨੂੰ ਲਗਾਉਣਾ ਹੈ ਆਪਾਂ, ਚਿਹਰੇ ਦੀ ਮਸਾਜ ਕਰਨੀ ਹੈ। ਤੇ ਜਿਹੜੇ ਹੁੰਦੇ ਨੇ ਚਿਹਰੇ ਦੇ ਇੱਕ ਨਾ ਚਾਰ ਪੰਜ ਐਕਸਰਸਾਈਜ਼ ਹੁੰਦੀਆਂ ਨੇ ਚਿਹਰੇ ਦੀ, ਉਹ ਵੀ ਤੁਹਾਡੇ ਨਾਲ ਮੈਂ ਕਦੇ ਸ਼ੇਅਰ ਕਰਾਂਗੀ। ਤੇ ਉਹ ਐਕਸਰਸਾਈਜ਼ ਕਰਨ ਨਾਲ ਕੀ ਹੁੰਦਾ ਹੈ, ਜਿਹੜੇ ਆਪਣੇ ਅੱਖਾਂ ਦੇ ਕੋਲੇ ਵੱਟ ਜਿਹੇ ਪੈਣੇ ਸ਼ੁਰੂ ਹੋ ਜਾਂਦੇ ਨੇ, ਰਿੰਕਲ ਪੈਣੇ ਸ਼ੁਰੂ ਹੋ ਜਾਂਦੇ, ਉਹ ਠੀਕ ਹੋ ਜਾਂਦੇ ਆ। ਜਿਹੜੀ ਇੱਥੋਂ ਜੋ ਲਾਈਨ ਹੁੰਦੀ ਹੈ, ਜਿਨ੍ਹਾਂ ਦੀ ਜੋ ਲਾਈਨ ਘਟਦੀ ਜਾਂਦੀ ਹੈ, ਜੋ ਲਾਈਨ ਜਿਹੜੀ ਨਹੀਂ ਬਣ ਪਾਉਂਦੀ ਹੈਗੀ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਬਸ ਅੱਜ ਦੀ ਵੀਡੀਓ ਇਹ ਵਾਲੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ।